ਉੱਚੀ ਦਾ ਨੀ ਗੋਲੀਆਂ ਵਾਲਾ ਸੱਪ ਛੱਪਿਆ ਨੀ ਮਿੱਤਰਾਂ ਦੀ ਕਾਰ ਤੇ। ਉੱਚੀ ਦਾ ਨੀ ਗੋਲੀ ਵਾਲਾ ਸੱਪ, ਤੇਰੀ ਭੈਣ ਨੂੰ ਸੱਪ ਦਾ ਸੱਪ। ਚਲੋ ਓਏ ਤੇਰੀ, ਧਿਆਨ ਨਾਲ। ਉੱਚੀ ਦਾ ਨੀ ਗੋਲੀ ਵਾਲਾ ਸੱਪ ਛੱਪਿਆ ਨੀ ਮਿੱਤਰਾਂ ਦੀ ਕਾਰ ਤੇ। ਉੱਚੀ ਦਾ ਨੀ ਗੋਲੀ ਵਾਲਾ ਸੱਪ ਛੱਪਿਆ ਨੀ ਮਿੱਤਰਾਂ ਦੀ ਕਾਰ ਤੇ। ਲਓ ਆ ਗਏ ਘਰੇ। ਚਲੋ ਜੀ। ਓਹੋ ਓਏ, ਆਹ ਕਿਹੜਾ ਓਏ ਚੋਰ ਜਿਹਾ ਜਿਹੜਾ ਸਾਲਾ ਕਿੱਧਰ? ਫੜ ਲਓ, ਫੜ ਲਓ ਇਹਨੂੰ।
ਮੈਨੂੰ ਪਹਿਲਾਂ ਪਤਾ ਸੀ, ਮੈਂ
ਮੈਂ ਤੈਨੂੰ
ਭੈਣ ਚੋਦ ਸਾਲੇ
ਵੀ ਕਹੀ
ਪਹਿਲਾਂ ਕਿਹਾ ਸੀ, ਉਹ ਮੇਰੇ ਨਾਲ ਏਦਾਂ
ਨੂੰ।
ਜਾਵਾਂ ਕਿ ਮੇਰੇ ਪੈਸੇ ਕਿੱਧਰ ਜਾਂਦੇ ਆ, ਭੈਣ ਚੋਦ ਸਾਲਾ
ਨਹੀਂ ਕਰਦਾ। ਮੈਂ ਸਟਾਈ ਕਰਨ ਆਇਆ ਸੀ, ਮੇਰੇ
ਕੀ ਹੋਇਆ?
ਮੇਰਾ ਹੀ ਲੈ
ਕੀ
ਨਾਲ ਐਵੇਂ ਕੱਪੜੇ
ਜਾਂਦਾ ਸੀ ਪੈਸੇ ਆ ਕੇ।
ਹੋਇਆ?
ਚੋਰੀ ਕਰਨ ਆਇਆ ਸੀ।
ਕੀ ਹੋਇਆ ਭਾਬੀ ਜੀ, ਲੜੀ ਕਿਉਂ ਜਾਂਦੇ ਹੋ?
ਕੀ ਇਹ ਤੇਰਾ ਭਰਾ ਵੱਡਾ ਲੜਾਈ ਕਰੀ ਜਾਂਦਾ, ਮੇਰੇ ਭਰਾ ਨੂੰ ਮਾਰਨ ਚੱਲਾ।
ਉਹ ਯਾਰ, ਉਹ ਚੋਰ ਆਇਆ ਸੀ ਆਪਣੇ ਘਰੇ, ਉਹ ਇਹਨੂੰ ਫੜੀ ਆ, ਜਲਦੀ ਆ ਯਾਰ।
ਤੁਸੀਂ ਕਿਉਂ ਯਾਰ ਉਹਨੂੰ ਹੁਣ ਮਾਰ ਕੇ ਨਾ ਆਇਓ ਹੁਣ। ਜਾ ਯਾਰ ਇਹ ਭਈ।
ਹੁਣ ਦੱਸ, ਗੱਡੀ ਤੂੰ ਚਲਾਏਂਗਾ ਕਿ ਮੈਂ ਚਲਾਵਾਂ? ਚੱਲ ਮੈਂ ਹੀ ਚਲਾਉਣਾ। ਕੀ ਗੱਲ ਕੀ ਹੋ ਗਈ ਸੀਗੀ ਜਿਹੜਾ ਇੰਨਾ ਪਿੱਛੇ ਪੈ ਗਿਆ ਤੇ?
ਉਹਨੂੰ ਸਾਲੇ ਨੂੰ ਫੜਨਾ ਅੱਜ ਭੈਣ ਚੋ ਖੱਚ ਨੂੰ, ਮੈਨੂੰ ਬੜਾ ਗੁੱਸਾ ਚੜੀ ਜਾਂਦਾ ਉਹਦੇ 'ਤੇ। ਸਾਲਾ ਮੇਰੇ ਪੈਸੇ ਚੋਰੀ ਕਰਕੇ ਲੈ ਜਾਂਦਾ ਸੀ ਜਦੋਂ ਆਉਂਦਾ ਸੀ ਘਰੇ, ਚੋਰ ਸਾਲਾ।
ਉਹ ਯਾਰ, ਇਹ ਸਾਲਾ ਚੋਰ ਆ।
ਮੈਂ ਕਹਿੰਦਾ ਸੀ ਮੇਰੇ ਪੈਸੇ ਪਤਾ ਨਹੀਂ ਕਿੱਧਰ ਜਾਂਦੇ ਆ ਭੈਣ ਚੋ, ਮੈਨੂੰ ਤਾਂ ਹੁਣ ਪਤਾ ਲੱਗਾ ਸਾਲਾ ਇਹ ਚੋਰ ਲੈ ਕੇ ਜਾਂਦਾ ਸੀਗਾ। ਕੋਈ ਨਹੀਂ, ਇਹਨੂੰ ਅੱਜ ਆਪਾਂ ਫੜਦੇ ਹਾਂ, ਇਹਨੂੰ ਦੱਸਦੇ।
ਅੱਛਾ ਚੱਲ ਕੋਈ ਨਹੀਂ, ਪੈ ਜਾ ਫਿਰ ਪਿੱਛੇ। ਤੂੰ ਪੀਤੀ ਹੋਈ ਆ?
ਉਹ ਨਹੀਂ ਪੀਤੀ ਯਾਰ ਮੇਰੀ।
ਹੂੰ। ਯਾਰ, ਪੀ ਕੇ ਗੱਡੀ ਨਾ ਚਲਾਇਆ ਕਰ ਤੂੰ, ਤੈਨੂੰ ਕਿੰਨੇ ਵਾਰ ਕਿਹਾ। ਮੈਨੂੰ ਫੜਾ। ਉਹ ਤੇਰੀ ਭੈਣ, ਫੇਰ ਮਾਰਤੀ ਨਾ ਗੱਡੀ। ਤੈਨੂੰ ਕਿਹਾ ਮੈਂ ਪੀ ਕੇ ਗੱਡੀ ਨਾ ਚਲਾਇਆ ਕਰ। ਮੈਨੂੰ ਫੜਾ ਦੇ ਹਜੇ ਵੀ ਮੈਂ ਕਹਿੰਦਾ ਤੂੰ, ਮੈਂ ਲੈ ਜਾਂਦਾ ਇਹਨੂੰ, ਫੜ ਲਾਂਗੇ ਆਪਾਂ ਜਲਦੀ।
ਉਹ ਇਹ ਸਟਾਈਲ ਆ ਮੇਰਾ, ਗੱਡੀ ਮੈਂ ਹੀ ਚਲਾਉਂਦਾ ਹੁੰਦਾ, ਸਟਾਈਲ ਆ ਇਹ ਮੇਰਾ। ਤੂੜ ਦਾ ਤੂੜ ਦਾ ਨਹੀਂ, ਕੋਈ ਨਹੀਂ ਨਵੀਂ ਕਰਾ ਲਾਂਗੇ ਆਪਾਂ ਗੱਡੀ, ਨਵੀਂ ਬਣਾ ਲਾਂਗੇ। ਇਹ ਤਾਂ ਹਾਂ, ਆਹੀ ਤਾਂ ਸਟਾਈਲ ਆ।
ਓਏ ਯਾਰ, ਆਏ ਹੋਏ ਤੋੜ ਤੇ ਟਾਵਰ ਸਾਰੇ ਇਹਨਾਂ ਦੇ। ਯਾਰ, ਪੁਲਿਸ ਨਾ ਹੁਣ ਪੈ ਜੇ ਆਪਣੇ ਪਿੱਛੇ। ਤੂੰ ਵੀ ਨਾ ਆ, ਤੈਨੂੰ ਯਾਰ ਮੈਂ ਤੈਨੂੰ ਕਹਿੰਦਾ ਪਿਆ, ਮੈਨੂੰ ਫੜਾ ਦੇ ਗੱਡੀ, ਮੈਨੂੰ ਫੜਾ ਦੇ, ਮੈਂ ਲੈ ਜਾਂਦਾ। ਤੇਰੀ ਹੋਈ ਆ ਪੀਤੀ।
ਮਰਾਏਂਗਾ ਤੂੰ ਕਿਤੇ ਮੈਨੂੰ ਅੱਜ।
ਆਹ ਖਾ, ਆਹ ਖੜੀ ਸਾਲੇ ਦੀ ਗੱਡੀ ਕੁੱਤੇ ਦੀ। ਉਹ ਰਿਹਾ ਉੱਤੇ ਦੱਲਾ।
ਉਹ ਖੜਾ ਉੱਪਰ ਖੱਚ ਨਿੱਕਰ ਪਾ ਕੇ।
ਕਿੱਥੇ ਆ ਤੂੰ? ਥੱਲੇ ਆ ਭੈਣ ਕੁੱਤਿਆ, ਥੱਲੇ ਆ।
ਕੱਢ ਕੱਢ ਗਾਲਾਂ ਸਾਲੇ ਨੂੰ, ਗਾਲਾਂ ਕੱਢ ਭੈਣ। ਚੱਲ ਮੈਨੂੰ ਦੱਸਦੀ ਜਦੋਂ ਆਉਣਾ ਹੋਇਆ। ਚੱਲ ਆਈ ਜਾਂਦਾ ਫਿਰ ਮੈਂ ਵੀ। ਕਿੱਥੇ ਗਿਆ ਉਹ? ਹੁਣ ਕੀ ਕਰਨਾ ਇਹ ਤਾਂ ਅੰਦਰ ਭੱਜ ਗਿਆ ਉਹ ਤਾਂ।
ਰੱਸੀ ਪਾ ਰੱਸੀ, ਹਾਂ ਪਾਤੀ ਨਾ ਰੱਸੀ, ਬਸ ਹੁਣ ਬਸ ਘਰ ਹੀ ਤੋੜ ਦੇਣਾ ਸਾਲੇ ਦਾ, ਵੇਖੀ ਚੱਲ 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 ਚੱਲ। ਤੋਰ ਲਾ ਗੱਡੀ, ਭਜਾ ਗੱਡੀ, ਹਾਂ ਖਿੱਚ ਕੇ ਰੱਖ, ਖਿੱਚ ਕੇ ਰੱਖ, ਰੇਸ ਦੇਈ ਜਾ, ਦੇਈ ਜਾ ਜਿੰਨਾ ਟਾਈਮ ਉਹ।
ਖਿੱਚ ਦੇ, ਖਿੱਚ ਦੇ ਯਾਰ, ਟੁੱਟ ਜਾ। ਵੇਖ ਪਿੱਛੇ ਮੁੜ ਕੇ ਵੇਖ, ਉਹ ਤਰੇੜਾਂ ਤਾਂ ਆ ਗਈਆਂ ਉੱਤੇ। ਓ ਯਾਰ ਜਲਦੀ।
ਉਹ ਰੇਸ ਕਿਉਂ ਛੱਡੀ ਜਾਂਦਾ ਤੂੰ? ਬਸ ਇਹ ਉਹ ਟੁੱਟ ਗਿਆ। ਹਾ ਹਾ ਹਾ, ਹੁਣ ਆਇਆ ਨਜ਼ਾਰਾ, ਸਕੂਨ ਮੈਨੂੰ ਹੁਣ ਮਿਲੂਗਾ, ਨੀਂਦ ਮੈਨੂੰ ਸੌਖੀ ਹੁਣ ਆਊਗੀ ਘਰੇ ਜਾ ਕੇ। ਹਾਂ।
ਕਹਿੰਦੇ ਮੈਂ ਤੋੜਿਆ, ਮੈਂ ਗੱਡੀ ਮੈਂ ਚਲਾਉਂਦਾ ਸੀ। ਹੁਣ ਤੂੰ ਪਿੱਛੇ ਬਹਿ ਚੁੱਪ ਕਰਕੇ, ਹੁਣ ਤੇਰੀ ਹੋਈ ਹੈ ਪੀਤੀ। ਆ ਗਿਆ ਨਜ਼ਾਰਾ। ਚੱਲ ਫਿਰ ਹੁਣ ਚੱਲੀਏ ਘਰੇ।
ਸਿਰਾ ਲੱਗ ਗਿਆ।
ਚੱਲ ਫਿਰ।
ਹਾਂ ਚੱਲ ਹੋ ਚੱਲ, ਘਰੇ ਭਜਾ ਲਾ ਹੁਣ, ਭੈਣ ਚੋ ਪੁਲਿਸ ਨਾ ਆ ਜੇ।
ਗੱਡੀ ਮੈਂ ਵਧੀਆ ਚਲਾਈ ਸੀ ਨਾ।
ਉਹ ਹਾਂ ਹਾਂ।
ਹਾਂ, ਆ ਫੋਨ ਕਿਹਦਾ ਆ ਗਿਆ ਭੈਣ ਦਾ ਯਾਰ, ਪਤਾ ਨੀ ਕਿਹੜਾ ਫੋਨ ਆਈ ਜਾਂਦਾ ਹੁਣ ਹੁਣ ਤੇ ਪਹਿਲਾਂ ਘਰੇ ਜਾ ਕੇ ਫੋਨ ਚੱਕਾਂਗੇ ਇਹਦਾ।
ਜਲਦੀ ਘਰੇ ਚੱਲ ਪਹਿਲਾਂ ਘਰੇ। ਯਾਰ ਗੱਡੀ ਬੜੀ ਖਰਾਬ ਹੋਈ ਪਈ ਆ।
ਇੱਧਰ ਆ, ਅੰਦਰ ਆ ਆਪਣੇ ਘਰ ਨੂੰ।
ਗੋਲੀਆਂ ਯਾਰ, ਓਏ ਉਹਦੇ ਬੰਦੇ ਪੈ ਗਏ ਆਪਣੇ ਪਿੱਛੇ, ਜਲਦੀ ਭਜਾ ਗੱਡੀ, ਖਿੱਚ ਕੇ ਰੱਖ।
ਆਹ ਕੌਣ ਆ ਗਿਆ ਏ? ਉਹ ਭੈਣ ਚੋ ਗੋਲੀਆਂ ਚਲਾਤੀਆਂ ਇਹਨਾਂ ਨੇ ਆਪਣੇ ਤੇ।
ਉਹ ਤੇਰੀ, ਹੁਣ ਤੇਤੋਂ ਵੀ ਨਹੀਂ ਚੱਲਦੀ ਪਈ ਗੱਡੀ, ਕੀ ਗੱਲ ਆ?
ਓਹੋ, ਇੱਕ ਤਾਂ ਗੱਡੀ ਤਿਲਕਦੀ ਜਾਂਦੀ ਉਹ ਮੀਂਹ ਪੈਣ ਕਰਕੇ ਗੱਡੀ ਤਿਲਕੀ ਜਾਂਦੀ ਆ ਅੱਜ। ਯਾਰ ਤੈਨੂੰ ਕਿਹਾ ਸੀ ਤੇ ਟਾਇਰ ਟੂਰ ਬਦਲਾ ਲਾ ਤੂੰ, ਭੈਣ ਚੋ ਤੂੰ ਨਾ ਕਦੇ ਕੋਈ ਕੰਮ ਕਰਾਈ।
ਜਲਦੀ ਭਜਾ ਜਲਦੀ, ਬੰਦੇ ਪਿੱਛੇ ਪੈ ਗਏ ਆਪਣੇ।
ਇਹ ਪੁਲਿਸ ਤਾਂ ਨਹੀਂ ਲੱਗਦੀ, ਇਹ ਉਹਦੇ ਹੀ ਬੰਦੇ ਲੱਗਦੇ ਆ ਕਾਲੀਆਂ ਗੱਡੀਆਂ 'ਚ ਆਏ ਜਿਹੜੇ।
ਤਿਲਕੀ ਜਾਂਦੀ ਗੱਡੀ ਅੱਜ ਤਾਂ। ਲੈ ਵੇਖ ਵੇਖ, ਤੂੰ ਤੋੜੀ ਆ ਗੱਡੀ, ਤੈਨੂੰ ਕਿਹਾ ਸੀ ਪੀਤੀ ਗੱਡੀ ਨਾ ਚਲਾ। ਵੇਖਿਆ ਨਾ, ਖਰਾਬ ਹੋ ਗਈ ਨਾ ਗੱਡੀ ਹੁਣ, ਤੋੜਤੀ ਆ ਸਾਰੀ ਤੂੰ। ਜਲੂਸ ਹੀ ਕਰਦਾ, ਸੱਤਿਆਨਾਸ਼ ਹੀ ਕਰਤਾ ਸਾਰੀ ਗੱਡੀ ਦਾ ਤੂੰ। ਮੁੜਦੀ ਵੀ ਨਹੀਂ ਹੁਣ ਤਾਂ, ਮੈਂ ਧੱਕੇ ਨਾਲ ਮੋੜਨੀ ਪੈਂਦੀ ਹੈ।
ਓਏ ਆਹ ਕਿੱਧਰ ਉਲਟ ਬਾਜ਼ੀਆਂ ਲਵਾਤੀਆਂ। ਚੱਲ ਕੋਈ ਨਹੀਂ, ਖਿੱਚ ਕੇ ਰੱਖ, ਖਿੱਚ ਕੇ, ਜਲਦੀ ਕਰ ਹੁਣ।
ਓਹੋ ਓਹੋ, ਆਹ ਕੀ ਹੋ ਗਿਆ? ਗੱਡੀ ਭੈਣ ਚੋਦ ਤਾਂ ਖੰਭੇ 'ਚ ਬਹੁਤ ਵੱਜਦੀ ਅੱਜ। ਚੱਲ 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 ਚੱਲ।
ਰੇਸ ਨਾ ਪਰੇ, ਪਤਾ ਹੀ ਨਹੀਂ ਲੱਗੇ ਕਿੱਧਰ ਗਏ ਕਿੱਧਰ ਨਹੀਂ ਆਪਾਂ।
ਆਹ ਵੀ ਗੱਡੀਆਂ ਤੇਜ਼ ਭੱਜੀ ਜਾਂਦੀਆਂ ਜਿਹੜੀਆਂ ਆਪਣੇ ਪਿੱਛੇ ਆ। ਓਏ
Very good, very good, speed ਤੇ ਵਧੀਆ ਬਣਾਤੀ ਆ। ਉਹ ਤੇਰੀ ਅੰਕਲਾ, ਟਰੱਕ ਵਾਲਿਆ ਭਾਈਆ।
ਕਿੱਧਰ ਪਿੱਛੇ ਛੱਡਤਾ ਆਪਾਂ ਨੂੰ ਕਾਫੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਸਾਲਿਆਂ ਨੂੰ ਕਿੱਥੇ ਗੱਡੀ ਕੌਣ ਚਲਾਉਂਦਾ ਸੀ ਮੈਂ, ਤਾਂ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿੱਧਰ ਲੈ ਗਏ, ਕਿੱਧਰ ਹਨੇਰੀ ਬਣ ਗਏ ਆਪਾਂ।
ਜਲਦੀ ਭਜਾ ਲਾ ਜਲਦੀ, ਸਾਲੇ ਫੇਰ ਨਾ ਆ ਜਾਣ ਕਿਤੇ, ਫੇਰ ਆਪਣੀ ਨੇਰੀ ਬਣਾਉਣਗੇ ਨੇਰੀ।
ਹੁਣ ਚੱਲਦੇ ਹਾਂ ਘਰੇ ਆਪਾਂ, ਘਰੇ ਜਾ ਕੇ ਵੇਖਦੇ ਹਾਂ ਕੀ ਮਾਹੌਲ ਆ। ਕੋਈ ਸ਼ਾਰਟਕਟ ਰਸਤਾ ਹੈ ਨਹੀਂ ਘਰੇ ਜਾਣ ਦਾ?
ਹਾਂ, ਇੱਧਰ ਹੀ ਪਾ ਲਾ, ਇੱਧਰ ਸ਼ਾਰਟਕੱਟ ਹੀ ਆ, ਆਪਾਂ ਪਹੁੰਚ ਹੀ ਗਏ ਆਪਾਂ।
ਉਹ ਲੈ ਫਿਰ ਚੱਲ ਇੱਧਰ ਹੀ ਪਾ ਲਾ, ਇੱਧਰ ਦੀ। ਓਹੋ, ਇੱਕ ਤਾਂ ਨਾ ਇੱਧਰ ਅਨਪੜ੍ਹ ਹੀ ਰਹਿੰਦੇ ਆ ਸਾਰੇ ਲੋਕ ਜਿਹੜੇ।
ਹੌਲੀ ਚਲਾਈ ਹੁਣ ਇੱਥੋਂ, ਘਰੇ ਨਾ ਪਤਾ ਲੱਗ ਜੇ। ਆਪ ਆ ਗਏ ਘਰੇ।
ਲੈ ਬਈ ਕਾਕਾ, ਪਹੁੰਚ ਗਏ ਆਪਾਂ ਹੁਣ ਘਰੇ ਆਪਾਂ। ਆ ਲਾ ਤੀ ਤੇਰੇ ਭਰਾ ਨੇ ਗੱਡੀ।
ਹਾਂ, ਫਿਰ ਕੱਲ੍ਹ ਨੂੰ ਤੂੰ ਨਾ ਟਾਈਮ ਨਾਲ ਆ ਜੀ ਮੇਰੇ ਕੋਲ।
ਨਹੀਂ, ਮੈਂ ਕੱਲ੍ਹ ਨੂੰ ਵੇਖੂੰਗਾ, ਕੱਲ੍ਹ ਨੂੰ ਜੇ ਫਰੀ ਹੋਇਆ ਤਾਂ ਆ ਜਾਊਂਗਾ, ਪੱਕਾ ਆਊਂਗਾ ਤੇਰੇ ਕੋਲ।
ਧੋਣ ਜਾਣੀ ਹੈ, ਇੱਕ ਇਹਦੀ ਸਰਵਿਸ ਕਰਾ ਕੇ ਲਿਆਉਣੀ ਆ, ਸਾਰੀ ਡੈਂਟਿੰਗ ਪੇਂਟਿੰਗ ਕਰਾਉਣੀ ਆ। ਹਾਂ, ਕੌਣ ਆ ਗਿਆ? ਇਹ ਉਹਦੇ ਹੀ ਬੰਦੇ ਆ, ਬਚ ਕੇ ਰਹੀ। ਉਹ ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹੋਇਆ?
ਪੁਲਿਸ ਵਾਲੇ ਆ ਇਹ, ਅੰਕਲ ਆ ਕੋਈ। ਹਾਂਜੀ ਅੰਕਲ ਜੀ, ਅਸੀਂ ਤਾਂ ਕੁਛ ਨਹੀਂ ਕਿਹਾ। ਆ ਲੈ ਮੇਰਾ ਡਰਾਈਵਿੰਗ ਲਾਇਸੈਂਸ ਆ, ਲੈ ਚੱਕ।
ਕਿਹੜਾ ਘਰ? ਅਸੀਂ ਨੀ ਕੋਈ ਤੋੜਿਆ ਤੋੜਿਆ ਭਰਾਵਾ ਘਰ ਸਾਡੇ ਤੇ, ਐਵੇਂ ਨਾ ਨਾਮ ਲਾਈ ਜਾ।
ਅਸੀਂ ਤਾਂ ਕਿਤੇ ਨਹੀਂ ਗਏ, ਅਸੀਂ ਤਾਂ ਘਰੇ ਸੀਗੇ, ਅਸੀਂ ਤਾਂ ਬੈਟ ਬਾਲ ਖੇਡੀ ਜਾਂਦੇ ਸੀ।
ਉਹ ਨਹੀਂ ਅੰਕਲ, ਅਸੀਂ ਕੁਛ ਨਹੀਂ ਕਿਹਾ ਕਿਸੇ ਨੂੰ, ਦਫਾ ਹੋ, ਚੰਗਾ ਬਾਏ ਬਾਏ। ਓਏ ਮੈਂ ਤਾਂ ਅਸੀਂ ਤਾਂ ਘਰੇ ਖੜੇ ਸੀ, ਅਸੀਂ ਤਾਂ ਬੈਟ ਬਾਲ ਖੇਡੀ ਜਾਂਦੇ ਸੀ ਘਰੇ ਬੈਠੇ। ਅਸੀਂ ਕਿੱਧਰ ਚੱਲ ਗਏ? ਮਾਰਤਾ ਉਹਨੂੰ, ਕਿਹਨੂੰ ਮਾਰਤਾ ਸੀ? ਅਸੀਂ ਕੋਈ ਘਰ ਕੁਰ ਨਹੀਂ ਤੋੜਿਆ। ਉਹ ਦੱਸ ਓਏ, ਤੂੰ ਤੂੰ ਨਹੀਂ ਬੋਲਦਾ ਪਿਆ।
ਓਏ ਮਾਰਿਆ ਓਏ, ਬਾਂਹ ਤੋੜਤੀ ਮੇਰੀ।
ਓਏ ਓਏ, ਆਹ ਕੀ ਆ? ਬੇਸਬਾਲ ਨਹੀਂ ਅਸੀਂ ਖੇਡਣੀ, ਸਾਨੂੰ ਸਿਰਫ ਬੈਟ ਬਾਲ ਹੀ ਖੇਡਣਾ ਆਉਂਦਾ।
ਆਏ ਆਏ ਓਏ, ਮਾਰਤਾ।
ਓਏ ਮਾਰੀ ਕਿਉਂ ਜਾਂਦਾ?
ਬੇਸਬਾਲ ਮਾਰ ਕੇ ਬਾਂਹ ਤੋੜਤੀ ਮੇਰੀ, ਮੋਢਾ ਤੋੜਤਾ ਮੇਰਾ।